ਪੰਜਾਬੀ ਏਕਤਾ ਪਾਰਟੀ ਦੇ ਪ੍ਰਧਾਨ ਸੁਖਪਾਲ ਸਿੰਘ ਖਹਿਰਾ ਅੱਜ ਸਰਹੱਦੀ ਕਸਬਾ ਡੇਰਾ ਬਾਬਾ ਨਾਨਕ ਵਿਖੇ ਪਾਕਿਸਤਾਨ ਸਥਿਤ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਦੂਰੋਂ ਦਰਸ਼ਨ ਦੀਦਾਰ ਕਰਨ ਲਈ ਡੇਰਾ ਬਾਬਾ ਨਾਨਕ ਦੀ ਅੰਤਰਰਾਸ਼ਟਰੀ ਸਰਹੱਦ ਤੇ ਪਹੁੰਚੇ ਹਨ। ਇਸ ਮੌਕੇ ਉਹਨਾਂ ਦੇ ਨਾਲ ਪਾਰਟੀ ਦੇ ਸੀਨੀਅਰ ਨੇਤਾ ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰ ਵੀ ਮੌਜੂਦ ਸਨ। ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਨੇ ਕਰਤਾਰਪੁਰ ਸਾਹਿਬ ਦੇ ਲਾਂਘੇ ਲਈ ਜਿਨ੍ਹਾਂ ਕਿਸਾਨਾਂ ਦੀ ਜ਼ਮੀਨ ਨੂੰ ਗ੍ਰਹਿਣ ਕੀਤਾ ਜਾਣਾ ਹੈ, ਉਹਨਾਂ ਕਿਸਾਨਾਂ ਨਾਲ ਵੀ ਮੁਲਾਕਾਤ ਕੀਤੀ। ਇਸ ਮੌਕੇ ਕਿਸਾਨਾਂ ਨੇ ਵੀ ਸੁਖਪਾਲ ਸਿੰਘ ਖਹਿਰਾ ਨੂੰ ਆਪਣੀਆਂ ਮੰਗਾਂ ਦੱਸੀਆਂ ਹਨ। ਸੁਖਪਾਲ ਸਿੰਘ ਖਹਿਰਾ ਨੇ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸਪਸ਼ਟ ਕੀਤਾ ਹੈ ਕਿ ਉਹ ਚਾਹੁੰਦੇ ਹਨ ਕਿ ਜਿਨ੍ਹਾਂ ਕਿਸਾਨਾਂ ਦੀਆਂ ਜ਼ਮੀਨਾਂ ਗ੍ਰਹਿਣ ਕੀਤੀਆਂ ਜਾਣੀਆਂ ਹਨ, ਉਹਨਾਂ ਨੂੰ ਪ੍ਰਤੀ ਏਕੜ ਦੇ ਹਿਸਾਬ ਨਾਲ 1.5 ਕਰੋੜ ਰੁਪਇਆ ਮੁਆਵਜ਼ੇ ਦੇ ਤੌਰ ਤੇ ਦਿੱਤਾ ਜਾਣਾ ਚਾਹੀਦਾ ਹੈ ਅਤੇ ਨਾਲ ਹੀ ਪਰਿਵਾਰਕ ਮੈਂਬਰਾਂ ਚੋਂ ਕਿਸੇ ਇੱਕ ਨੂੰ ਸਰਕਾਰੀ ਨੌਕਰੀ ਵੀ ਦੇਣੀ ਚਾਹੀਦੀ ਹੈ। ਸੁਖਪਾਲ ਸਿੰਘ ਖਹਿਰਾ ਨੇ ਇਸ ਮੌਕੇ ਇਹ ਵੀ ਕਿਹਾ ਹੈ ਕਿ ਉਹ ਕਿਸਾਨਾਂ ਦੇ ਨਾਲ ਹਨ ਅਤੇ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਲਾਂਘੇ ਦੇ ਮਾਮਲੇ ਵਿੱਚ ਜਦੋਂ ਵੀ ਕਿਸਾਨ ਉਹਨਾਂ ਨੂੰ ਆਵਾਜ਼ ਮਾਰਨਗੇ, ਉਹ ਉਹਨਾਂ ਦਾ ਹਰ ਸੰਭਵ ਸਾਥ ਦੇਣ ਲਈ ਤਿਆਰ ਬੈਠੇ ਹਨ।
ਇੱਥੇ ਕਿਸਾਨ ਜਿਹੜੇ ਨੇ ਉਹ ਤੁਹਾਨੂੰ ਮਿਲੇ ਨੇ?
ਦੇਖੋ, ਪਹਿਲਾਂ ਤਾਂ ਇੱਕ ਤਾਂ ਅਸੀਂ ਇਹ ਅਰਦਾਸ ਹੀ ਕਰਨ ਆਏ ਹਾਂ ਕਿ ਇਹ ਗੁਰਦੁਆਰਾ ਸਾਹਿਬ ਕੋਰੀਡੋਰ ਸਾਹਿਬ, ਜਿਹੜੀ ਕਰਤਾਰਪੁਰ ਸਾਹਿਬ ਦੀ ਕੋਰੀਡੋਰ, ਇਹ ਛੇਤੀ ਤੋਂ ਛੇਤੀ ਕੰਪਲੀਟ ਹੋਵੇ। ਮੈਨੂੰ ਬਹੁਤ ਖੁਸ਼ੀ ਹੋਈ ਦੇਖ ਕੇ ਅਕ੍ਰੋਸ ਕਿ ਪਾਕਿਸਤਾਨ ਦੀਆਂ ਬਹੁਤ ਜੰਗੀ ਪੱਧਰ ਦੇ ਉੱਤੇ ਕੰਮ ਚੱਲ ਰਿਹਾ ਵਾ, ਜਦ ਕਿ ਇੱਧਰ ਵਾਲੇ ਹਿਲਜੁਲ ਆਪਣੇ ਵਾਲੇ ਪਾਸੇ ਘੱਟ ਹੈਗੀ ਆ। I hope ਕਿ Government of India and Punjab government ਇਸ ਨੂੰ ਬਹੁਤ ਤੇਜ਼ੀ ਨਾਲ ਕਰਨਗੇ। ਦੂਜਾ, ਕਿਸਾਨਾਂ ਦਾ ਬਹੁਤ ਕੰਸਰਨ ਆ, ਕਿਉਂਕਿ ਇਹਨਾਂ ਦੇ ਮਨ ਵਿੱਚ ਬਹੁਤ ਖਦਸ਼ਾ ਵਾ ਕਿ ਕਿਤੇ ਇਹ ਨਾ ਹੋਵੇ ਕਿ ਸਾਡੀਆਂ ਜ਼ਮੀਨਾਂ ਗਵਰਨਮੈਂਟ ਲੈ ਲਵੇ ਤੇ ਸਾਨੂੰ ਫੇਅਰ ਕੰਪਨਸੇਸ਼ਨ ਨਾ ਮਿਲੇ, ਕਿਉਂਕਿ ਜਿਹੜਾ ਇਹਨਾਂ ਨੋਟੀਫਿਕੇਸ਼ਨ ਉਹਦੇ 'ਚ ਵੀ ਹੁੰਦੀ ਆ, ਉਹਦੇ 'ਚ ਫਰਜ਼ ਕਰੋ ਛੋਟਾ ਕਿਸਾਨ ਆ, ਉਹਦੀ ਲੈਟਸ ਸੇ 2 ਏਕੜ ਜ਼ਮੀਨ ਆ, ਉਹਦੀ 1.5 ਏਕੜ ਐਕਵਾਇਰ ਹੋ ਗਈ ਤੇ ਅੱਧਾ ਕਿੱਲਾ ਦੀ ਰਹਿ ਗਈ, ਤੇ ਉਹ ਤਾਂ ਵਿਚਾਰਾ ਮਾਰਿਆ ਜਾਊਗਾ, ਨਾ ਇੱਧਰ ਜੋਗਾ ਤਾਂ ਨਾ ਉੱਧਰ ਜੋਗਾ। ਦੂਜਾ, ਇਹਨਾਂ ਨੂੰ ਖਦਸ਼ਾ ਕਿ ਸਾਨੂੰ ਰੇਟਸ ਬਹੁਤ ਘੱਟ ਮਿਲਣਗੇ। So as of now, what I can say is ਕਿ ਇਹਨਾਂ ਨੂੰ ਪ੍ਰੋਪਰ ਮਾਰਕੀਟ ਪ੍ਰਾਈਸ ਤੋਂ ਜ਼ਿਆਦਾ ਵਧੇਰੇ ਪੈਸੇ ਮਿਲਣੇ ਚਾਹੀਦੇ ਤਾਂ ਕਿ ਇਹ ਆਪਣਾ ਜਿਹੜਾ ਗੁਜ਼ਾਰਾ ਕਰ ਸਕਣ, ਕਿਉਂਕਿ ਇਹਨਾਂ ਨੇ ਅਪਰੂਟ ਹੋਣਾ ਵਾ, ਇਹਨਾਂ ਨੇ ਆਪਣੀ ਪੂਰਾ ਅੱਡਾ ਗੱਡਾ ਪੁੱਟਣਾ ਵਾ ਇਹਨਾਂ ਨੂੰ। ਔਰ ਬਹੁਤ ਜ਼ਿਆਦਾ ਕਿਸਾਨ ਨਹੀਂ ਹੋਣਗੇ, ਇਹਨਾਂ ਨੂੰ ਇੱਕ ਇੱਕ ਗਵਰਨਮੈਂਟ ਜੌਬ ਦੇਵੇ ਸਰਕਾਰ ਔਰ ਨਾਲ minimum to start off with 1.5 crore ਰੁਪਇਆ ਫੀ ਏਕੜ ਦੀ ਕੰਪਨਸੇਸ਼ਨ ਮਿਲਣੀ ਚਾਹੀਦੀ ਆ। ਬਾਕੀ ਸੋਲੇਸ਼ੀਅਮ ਵਗੈਰਾ, ਜਿਹੜਾ ਇੰਟਰਸਟ ਵਗੈਰਾ ਫੈਕਟਰ, ਉਹ ਓਵਰ ਐਂਡ ਅਬਵ ਆ, ਤਾਂ ਕਿ ਆਪਣੀ ਜ਼ਿੰਦਗੀ ਦੁਬਾਰਾ ਨਵੇਂ ਸਿਰੇ ਤੋਂ ਅੱਛੇ ਤਰੀਕੇ ਨਾਲ ਸ਼ੁਰੂ ਕਰ ਸਕਣ। I hope ਕਿ ਪੰਜਾਬ ਗਵਰਨਮੈਂਟ ਕਿਸਾਨਾਂ ਦੀਆਂ ਮੁਸ਼ਕਲਾਂ ਨੂੰ ਤੇ ਇਹਨਾਂ ਦੇ ਜਜ਼ਬਾਤਾਂ ਨੂੰ ਮੱਦੇਨਜ਼ਰ ਰੱਖੇਗੀ।
ਤੁਸੀਂ ਆਏ ਹੋ, ਤੁਸੀਂ ਇਹਨਾਂ ਦੇ ਵਾਸਤੇ ਕੁਝ ਹੈਲਪ ਕਰ ਸਕਦੇ ਹੋ ਇਹਨਾਂ ਦੀ?
ਇੰਡੀਵਿਜੂਅਲਸ ਤਾਂ ਕੌਣ ਕਰ ਸਕਦੇ ਹੁੰਦੇ ਜੀ? ਇੱਡਾ ਵੱਡਾ ਕੰਮ ਹੈਗਾ ਵਾ, ਇਹ ਗਵਰਨਮੈਂਟਾਂ ਦਾ ਕੰਮ ਹੈਗਾ।
ਆਵਾਜ਼ ਉਠਾ ਸਕਦੇ ਹੋ?
ਗਵਰਨਮੈਂਟ ਆਫ ਇੰਡੀਆ ਇਹਦੇ ਚ ਇਨਵੋਲਵਡ ਹੈ, ਪੰਜਾਬ। ਅਸੀਂ ਇਹਨਾਂ ਦੇ 100% ਹਮਾਇਤੀ ਹਾਂ। ਜੇ ਫਰਜ਼ ਕਰੋ ਇਹਨਾਂ ਦੇ ਨਾਲ ਕੋਈ ਬੇਇਨਸਾਫੀ ਹੋਈ, ਇੱਥੇ ਜੁਆਇੰਟ ਐਕਸ਼ਨ ਕਮੇਟੀ ਇਹਨਾਂ ਨੇ ਬਣਾਈ ਹੋਈ ਆ, ਅਸੀਂ ਇਹਨਾਂ ਦੀ ਪੂਰੀ ਪੂਰੀ ਇਮਦਾਦ ਕਰਾਂਗੇ, 100% ਇਮਦਾਦ ਕਰਾਂਗੇ। ਕੋਈ ਐਜੀਟੇਸ਼ਨ ਕਰਨੀ ਪਈ, ਕੋਈ ਕਿਸੇ ਤਰ੍ਹਾਂ ਦਾ ਜਦੋਜਹਿਦ ਕਰਨੀ ਪਈ, ਇਹਨਾਂ ਦਾ ਸਾਥ ਦਿਆਂਗੇ।
ਅਸੀਂ ਜੀ ਜੋ ਸੁਖਪਾਲ ਸਿੰਘ ਖਹਿਰਾ ਜੀ ਨੇ ਆਏ ਹਨ ਇੱਥੇ ਬਾਰਡਰ ਤੇ ਮੱਥਾ ਟੇਕਣ, ਉਹਨਾਂ ਨੇ ਇੱਕ ਸਭ ਕਿਸਾਨਾਂ ਦੀਆਂ ਮੁਸ਼ਕਲਾਂ ਸੁਣੀਆਂ ਨੇ, ਜੋ ਬੋਲ ਕੇ ਗਏ ਨੇ ਬਿਲਕੁਲ ਸਾਨੂੰ ਠੀਕ ਲੱਗਦਾ ਹੈ। ਉਹਨਾਂ ਨੇ ਜਿਹੜੀਆਂ ਇਹਨਾਂ ਦੀਆਂ ਮੁਸ਼ਕਲਾਂ ਸੁਣ ਕੇ ਜੋ ਇਹ ਕਿਸਾਨ ਚਾਹੁੰਦੇ ਆ ਤੇ ਕਹਿੰਦੇ ਵੀ ਅਸੀਂ ਜੋ ਤੁਸੀਂ ਚਾਹੁੰਦੇ ਹੋ ਅਸੀਂ ਤੁਹਾਡੀ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਆ ਮਦਦ ਕਰਾਂਗੇ, ਕਿਉਂਕਿ ਕਿਸਾਨਾਂ ਨੇ ਇਹੋ ਹੀ ਮੰਗਾਂ ਰੱਖੀਆਂ ਸੀ ਕਿ ਜਿਹੜੇ ਕਿੱਲਾ ਦੋ ਕਿੱਲੇ ਵਾਲੇ ਉਜੜ ਰਹੇ ਨੇ, ਜਿਨ੍ਹਾਂ ਦੀ ਸਾਰੀ ਸਾਰੀ ਜ਼ਮੀਨ ਵਿੱਚ ਆ ਰਹੀ ਹੈ ਕੈਰੀਡੋਰ ਦੇ ਵਿੱਚ, ਤੇ ਉਹ ਉਹਨਾਂ ਨੂੰ ਉਜਾੜਾ ਭੱਤਾ, ਉਹਨਾਂ ਨੂੰ ਕਲੈਕਟ ਲੇਟ, ਹਾਂਜੀ, ਉਹਨਾਂ ਨੂੰ ਮੁਆਵਜ਼ਾ ਜੋ ਹੈ ਯੋਗ ਮੁਆਵਜ਼ਾ ਦਿੱਤਾ ਜਾਏ। ਹਰ ਪਰਿਵਾਰ ਜਿਹੜਾ ਉੱਜੜ ਕੇ ਦੂਸਰੀ ਜਗ੍ਹਾ ਜਾ ਕੇ ਵਸੇਗਾ, ਉਹ ਪਰਿਵਾਰ ਨੂੰ ਇੱਕ ਯੋਗ ਸਰਕਾਰੀ ਦਿੱਤੀ ਜਾਏ, ਯੋਗ ਅਨੁਸਾਰ ਜਿਨ੍ਹਾਂ ਦੇ ਬੱਚੇ ਮਤਲਬ ਯੋਗ ਨੇ, ਤੇ ਉਹਨਾਂ ਨੌਕਰੀ ਦੀ ਵੀ ਮੰਗ ਕੀਤੀ ਹੈ। ਬਾਕੀ ਉਹਨਾਂ ਨੇ ਹੋਰ ਵੀ ਜਿਹੜੇ ਵਿਚਾਰ ਕੀਤੇ ਨੇ ਉਹ ਸਾਰਿਆਂ ਦੇ ਸਹਿਮਤੀ ਦੇ ਨਾਲ ਬਹੁਤ ਵਧੀਆ ਜੀ।
ਸੁਖਪਾਲ ਖਹਿਰਾ ਜੇ ਜੋ ਕੁਝ ਵੈਸੇ ਕਹਿ ਕੇ ਗਏ ਨੇ, ਠੀਕ ਆ ਕਿ ਉਹਨਾਂ ਨੇ ਕਿਹਾ ਕਿ ਘੱਟ ਤੋਂ ਘੱਟ ਵੀ 1.5 ਕਰੋੜ ਰੁਪਈਆ ਕੀਮਤ ਜਿਹੜੀ ਆ ਹੋਣੀ ਚਾਹੀਦੀ ਆ, ਉਸ ਤੋਂ ਇਲਾਵਾ ਭੱਤੇ ਹੋਣੇ ਚਾਹੀਦੇ ਨੇ। ਬਾਕੀ ਜਿਹੜਾ ਇੱਥੇ ਬਣਨੇ ਨੇ ਅਦਾਰੇ, ਉਹਨਾਂ ਵਿੱਚ ਜੋ ਇਹਨਾਂ ਦਾ ਜ਼ਿਮੀਂਦਾਰਾਂ ਦਾ ਨੁਕਸਾਨ ਹੋਣਾ ਵਾ, ਉਹਨਾਂ ਨੂੰ ਜੋਬ ਦਿੱਤੀ ਜਾਵੇ ਕੋਈ ਨਾ ਕੋਈ ਥੋੜ੍ਹੀ ਬਹੁਤੀ। ਬਾਕੀ ਇਹ ਆ ਕਿ ਜਨਤਾ ਦੇ ਨਾਲ ਨੇ, ਉਹਨਾਂ ਦਾ ਇਹ ਆ ਕਿ ਉਹ ਕਹਿੰਦੇ ਨੇ ਕਿ ਅਸੀਂ ਤੁਹਾਡੇ ਨਾਲ ਵੱਧ ਤੋਂ ਵੱਧ ਤੁਹਾਡੀ ਮਦਦ ਕਰਾਂਗੇ। ਕੋਈ ਜ਼ਿਮੀਂਦਾਰਾਂ ਦਾ ਬਹੁਤ ਭਾਰੀ ਨੁਕਸਾਨ ਹੋ ਰਿਹਾ ਵਾ, ਜ਼ਿਮੀਂਦਾਰ ਇੱਕ ਵਾਰ ਇੱਥੋਂ ਉੱਜੜ ਜਾਣੇ ਨੇ, ਉੱਜੜ ਤੋਂ ਬਾਅਦ ਫਿਰ ਇਹਨਾਂ ਨੂੰ ਨਵੇਂ ਥਾਂ ਵਸੇਬਾ ਬਣਾਉਣਾ ਪੈਣਾ ਵਾ, ਨਵੇਂ ਥਾਂ ਇਹਨਾਂ ਨੂੰ ਸਭ ਕੁਝ ਕਰਨਾ ਪੈਣਾ ਵਾ। ਨਿਰੀ ਜ਼ਮੀਨ ਦਾ ਮਸਲਾ ਨਹੀਂ ਕਿ ਜਿਹੜੀ ਜ਼ਮੀਨ ਸਾਡੀ ਐਕਵਾਇਰ ਹੋ ਗਈ ਆ, ਜ਼ਮੀਨ ਇੱਥੋਂ ਸਾਰੀ ਸਾਡੀ ਜਾਂਦੀ ਰਹੀ, ਸਾਨੂੰ ਬਾਹਰ ਜਾ ਕੇ ਨਵੇਂ ਸਿਰੇ ਘਰ ਬਣਾਉਣੇ ਪੈਣੇ ਨੇ, ਕੋਠੀਆਂ ਬਣਾਉਣੀਆਂ ਪੈਣੀਆਂ। ਸੁਖਪਾਲ ਖਹਿਰਾ ਇਸ ਗੱਲ ਨਾਲ ਸਹਿਮਤ ਆ ਕਿ ਉਹ ਤੇ
ਸਰਕਾਰ ਦੀ ਆਏ ਦਿਨ ਕੋਈ ਨਾ ਕੋਈ ਟੀਮ ਆਈ ਰਹਿੰਦੀ ਹੈ, ਤੁਹਾਡੇ ਨਾਲ ਉਹਨਾਂ ਦਾ ਕੋਈ ਤਾਲਮੇਲ, ਕੋਈ ਗੱਲਬਾਤ ਕੀਤੀ ਕਦੀ?
ਜੋ ਵੀ ਇੱਥੇ ਟੀਮਾਂ ਆਉਂਦੀਆਂ ਨੇ ਕੁਛ ਵੀ ਨਹੀਂ ਕਰਕੇ ਦਿੰਦੀਆਂ, ਐਵੇਂ ਪੱਲਾ ਝਾੜ ਕੇ ਤੁਰ ਜਾਂਦੀਆਂ ਨੇ। ਕੋਈ ਵੀ ਉਹਨਾਂ ਨੇ ਕੋਈ ਜ਼ਮੀਨ ਬਾਰੇ ਨਹੀਂ ਦੱਸਿਆ ਕਿ ਤੁਹਾਨੂੰ ਮੁਆਵਜ਼ਾ ਕੀ ਮਿਲੇਗਾ, ਨਾ ਸਾਨੂੰ ਉਹਨਾਂ ਇਹ ਦੱਸਿਆ ਕਿ ਕਿੰਨੀ ਜ਼ਮੀਨ ਤੁਹਾਡੀ ਲੈ ਰਹੇ ਹਾਂ, ਨਾ ਉਹਨਾਂ ਨੇ ਸਾਨੂੰ ਕਿਸੇ ਜ਼ਮੀਨ ਦੇ ਰੇਟ ਬਾਰੇ ਦੱਸਿਆ ਵਾ, ਕੋਈ ਵੀ ਉਹਨਾਂ ਨੇ ਨਹੀਂ ਦੱਸਿਆ। ਆਉਂਦੇ ਨੇ ਤੇ ਐਵੇਂ ਇਸ਼ਾਰੇ ਕਰਕੇ ਤੁਰ ਜਾਂਦੇ ਨੇ।
ਨਿਊਜ਼ ਡੈਸਕ ਤੋਂ ਡਾਕਟਰ ਜਿੰਦਰ ਸਿੰਘ ਦੇ ਨਾਲ ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ ਦੀ ਰਿਪੋਰਟ, ਪੰਜਾਬ ਟੁਡੇ।